अच दाना मंडी फिलौर विखे मानयोग प्रिंसिपल प्रेम कुमार जी हलका इंचार्ज फिलौर ज्वाइंट पंजाब वाइस चेयरमैन एजुकेशन बोर्ड पंजाब जी वालों सरकारी अधिकारियों लैके झोने की खरीद शुरू करवाई गई इस मौके मानयोग प्रिंसिपल प्रेम कुमार जी ने किसान दस्यावं सुनिया जलद हल कर भरोसा दिता इस मौके चेयरमैन मार्केट कमेटी फिलौर रोशन लाल रोशी एस डी एम फिलौर अमनपाल ब्लाक प्रधान सुरेंद्र सिंह बच्चोवाल जरनैल सि मोतीपुर खालसा ਸ਼ੁਖਦੀਪ ਅਪਰਾ ਜਤਿੰਦਰ ਸਿੰਘ ਤਜਿੰਦਰ ਅਪਰਾ ਅਤੇ ਆਮ ਆਦਮੀ ਪਾਰਟੀ ਦੇ ਮੈਂਬਰ ਸਹਿबान ਮੌਜੂਦ ਸਨ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਅ ਅੱਜ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਮੰਡੀਆਂ ਦੇ ਵਿੱਚੋਂ ਖਰੀਦ ਸ਼ੁਰੂ ਹੋ ਚੁੱਕੀ ਆ ਉਸੇ ਕੜੀ ਤਹਿਤ ਹਲਕਾ ਵਿਧਾਨ ਸਭਾ ਫਲੋਰ ਦੀ ਅਹਿਮ ਮੰਡੀ ਦਾਣਾ ਮੰਡੀ ਫਲੋਰ ਉਹਦੇ ਵਿੱਚ ਵੀ ਅੱਜ ਛੋਲੇ ਜਿਹੜੀ ਹੈਗੀ ਆ ਖਰੀਦੀ ਸ਼ੁਰੂਆਤ ਕੀਤੀ ਆ ਉਸ ਦੇ ਵਿੱਚ ਜਿਹੜੇ ਸਾਡੇ ਸਾਰੇ ਹੀ ਸਤਕਾਰਤ ਕਿਸਾਨ ਭਰਾ ਔਰ ਸਾਰੇ ਹੀ ਆਰਤੀਏ ਭਰਾ ਔਰ ਜਿੰਨੇ ਵੀ ਸਾਡੇ ਅਧਿਕਾਰੀ ਗਣ ਸੀ ਉਹ ਵੀ ਇੱਥੇ ਮੌਜੂਦ ਸੀ एसडीएम अमनपाल ਵੀ ਮੌਜੂਦ ਸੀ ਔਰ ਸਾਡੇ ਦਾਣਾ ਮੰਡੀ ਔਰ ਮਾਰਕੀਟ ਕਮੇਟੀ ਫਲੋਰ ਦੇ ਚੇਅਰਮੈਨ ਅਰੁਸ਼ਲਾ ਰੂਸੀ ਜੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਸਾਰੇ ਹੀ ਸਾਥੀਆਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੀ ਹੈਗੀ ਆ ਉਹ ਖਰੀਦੋ ਫੋਗ ਸ਼ੁਰੂ ਕਰਵਾਤੀ ਆ ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਅੱਜ ਮਾਰਕ ਫਰਨੇ ਜੀ ਮਾਰਕ ਫਰਨੇ ਜਿਹੜਾ ਹੈਗਾ ਅੱਜ ਖਰੀਦ ਸ਼ੁਰੂ ਕਰ ਦਿੱਤੀ ਹੈਗੀ ਆ ਅਸੀਂ ਬਚਨ ਵਾਦਿਆਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਪਵਾਨ ਸਿੰਘ ਮਾਨ ਹੋਰੀ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਆਰਥੀਆਂ ਭਰਾਵਾਂ ਦੇ ਨਾਲ ਮਜ਼ਦੂਰਾ ਦੇ ਨਾਲ ਸਭ ਵਰਗਾਂ ਦੇ ਨਾਲ ਜਿਹੜਾਗਾ ਡਟ ਕੇ ਪੈਰਾ ਦਿੰਦੀ ਆ ਅਸੀਂ ਵੀ ਬਚਨ ਵਾਧਿਆ ਕਿ ਇੱਕ ਇੱਕ ਦਾਣਾ ਜਿਹੜਾ ਹੈ ਝੋਨੇ ਦੇ ਵਿੱਚ ਆਵੇਗਾ ਉਸ ਦਾਣੇ ਨੂੰ ਹੈਗਾ ਸਮੇਂ ਸਿਰ ਜਿਹੜਾ ਹੈ ਜਿੱਥੇ ਉਸਨੇ ਪੁਜਣਾ ਉੱਥੇ ਪਜਾਉਣ ਲਈ ਬਚਨ ਵੱਧ ਹੋਮਗੇ ਔਰ ਸਾਡੇ ਪੂਰੇ ਮੁਕੰਮਲ ਪ੍ਰਬੰਧ ਹੋ ਚੁੱਕੇ ਆ ਚੇਅਰਮੈਨ ਸਾਹਿਬ ਉਹਨਾਂ ਦੀ ਇਹ ਹਨਮਾਈ ਦੇ ਵਿੱਚ ਔਰ ਸਾਡੇ ਐਫਐਸ ਐਫਐਸਓ ਰਾਜਕੁਮਾਰ ਜੀ ਜਿਹੜੇ ਹੈਗੇ ਆ ਸ਼ੋਭਤ ਨੇ ਉਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਵੱਖ-ਵੱਖ ਖਰੀਦ ਏਜੰਸੀਆਂ ਦੇ ਚਾਹੇ ਪਨ ਗ੍ਰੇਨ ਆ ਚਾਹੇ ਮਾਰਕ ਫੱਡਿਆ ਜਾਂ ਐਫਸੀ ਜਿਹੜੀਆਂ ਵੀ ਏਜੰਸੀਆਂ ਦੇ ਇੰਸਪੈਕਟਰ ਸਹਿਬਾਨ ਉਹ ਪੂਰੀ ਤਰ੍ਹਾਂ ਨਾਲ ਪੱਬਾ ਪਾਰ ਨੇ ਉਹਨਾਂ ਨੇ ਜਿਹੜਾ ਵੀ ਇੱਥੇ ਮੰਡੀ ਦੇ ਵਿੱਚ ਜਿਹੜੀ ਵੀ ਜਿੰਸ ਆਈ ਖਸਾਫਰਾਮਾ ਦੀ ਖੱਜਲ ਖਵਾਰੀ ਤੋਂ ਬਿਨਾ ਸਮੇਸਰ ਜਿਹੜਾਗਾ ਇੱਕ ਇੱਕ ਦਾਣਾ ਚੱਕਣ ਲਈ ਜਿਹੜਾਗਾ ਪਾਵਧ ਹੋਵਾਂਗੇ ਔਰ ਮੈਂ ਅੱਜ ਇਸ ਕ੍ਰਿਡੋ ਫੋਰਕ ਤੇ ਅੱਜ ਜਿਹੜੀ ਹੈਗੀ ਆਖਰੀ ਸ਼ੁਰੂ ਹੋਣ ਤੇ ਮੈਂ ਕਿਸਾਨ ਭਰਾਵਾਂ ਨੂੰ ਆਰਤੀਏ ਭਰਾਵਾਂ ਨੂੰ ਸਾਰੀ ਹੀ ਸਮੂਚੀ ਟੀਮ ਨੂੰ ਵਧਾਈ ਦੇਣਾ ਔਰ ਆਸ ਕਰਦਾ ਕਿ ਆਪਾਂ ਇੱਕ ਦੂਸਰੇ ਨਾਲ ਸਹਿਯੋਗ ਕਰਕੇ ਆਪਾਂ ਸਾਰੇ ਜਿਹੜਾ ਹੈਗਾ ਇਸ ਜੈਂਟਸ ਨੂੰ ਸਿਰੇ ਲਾਉਣ ਦੇ ਵਿੱਚ ਜਿਹੜਾ ਹੈਗਾ ਉਹ ਆਪਣੀ ਆਪਣੀ ਭੂਮਿਕਾ ਨਿਭਾਵਾਂਗੇ ਧੰਨਵਾਦ